ਆਪਾਂ ਸਰਬੱਤ ਸੰਗਤਾਂ ਨੇ ਰਲ ਮਿਲ ਕਰਕੇ ਸਤਿਗੁਰੂ ਸਾਹਿਬ ਜੀਆਂ ਦੇ ਚਰਨਾਂ ਦੇ ਪਾਸ ਦੋ ਕਰ ਜੋੜ ਅਰਦਾਸ ਬਿਨੋ ਬੇਨਤੀ ਕਰਨਾ ਕੀਤੀ, ਦਾਤਾ ਜੀਓ, ਅੱਜ ਦੇ ਪਰਥਾਏ ਮੁਖਵਾਕ ਦੀ ਦਾਤ ਬਖਸ਼ਿਸ਼ ਕਰਨਾ ਕਰੋ। ਸਤਿਗੁਰੂ ਸਾਹਿਬ ਜੀਆਂ ਨੇ ਤਰੁੱਠ ਕਰਕੇ ਆਪਾਂ ਸਰਬੱਤ ਸੰਗਤਾਂ ਨੂੰ ਮੁਖਵਾਕ ਦੀ ਦਾਤ ਬਖਸ਼ਿਸ਼ ਕਰਨਾ ਕੀਤੀ। ਇਹ ਜੋ ਮੁਖਵਾਕ ਸਾਹਿਬ ਜੀਆਂ ਨੇ ਆਪਾਂ ਨੂੰ ਬਖਸ਼ਿਸ਼ ਕਰਨਾ ਕੀਤੇ, ਇਹ ਮੁਖਵਾਕ ਸਾਹਿਬ ਜੀਆਂ ਦੇ ਪਾਵਨ ਪਵਿੱਤਰ ਅੰਗ ਸੱਤ ਸੌ ਤਿਰਾਸੀ ਤੋਂ ਲੈ ਕੇ ਸੱਤ ਸੌ ਚੁਰਾਸੀ ਅੰਗ ਤੱਕ ਸੁਭਾਇਮਾਨ ਹਨ। ਸੋਹੀ ਰਾਗਨੀ ਦੇ ਅੰਦਰ ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਮੁਖਵਾਕ ਦੀ ਬਖਸ਼ਿਸ਼ ਕਰਨਾ ਕਰਦੇ ਹਨ। ਇਹ ਉਹੀ ਮੁਖਵਾਕ ਸਾਹਿਬਾਨ ਹਨ ਜੋ ਜਦੋਂ ਬਾਬਾ ਬੁੱਢਾ ਸਾਹਿਬ ਜੀਆਂ ਨੇ ਸਭ ਤੋਂ ਪਹਿਲਾਂ ਪੋਥੀ ਸਾਹਿਬ ਦਾ ਪ੍ਰਕਾਸ਼ ਕਰਕੇ ਮੁਖਵਾਕ ਲਿਆ ਨਾ, ਤਾਂ ਸਭ ਤੋਂ ਪਹਿਲਾਂ ਜਿਹੜੇ ਮੁਖਵਾਕ ਸਾਹਿਬ ਆਏ ਸਨ, ਇਹ ਇਹੀ ਮੁਖਵਾਕ ਸਨ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਇਸ ਸ਼ਬਦ ਦੀ ਰਚਨਾ ਜੋ ਹੈ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਗੁਰੂ ਅਰਜਨ ਦੇਵ ਸਾਹਿਬ ਜੀਆਂ ਨੇ ਆਪਣੇ ਮੁਖਾਰਬਿੰਦ ਤੋਂ ਕਰਨਾ ਕੀਤੀ ਹੈ। ਇਹ ਗੱਲ ਉਸ ਸਮੇਂ ਦੀ ਹੈ ਜਦੋਂ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਸਰੋਵਰ ਸ੍ਰੀ ਹਰਿਮੰਦਰ ਸਾਹਿਬ ਦੀ ਨੀਂਹ ਰੱਖੀ ਗਈ ਸੀ, ਸੇਵਾ ਦੇ ਕਾਰਜ ਚੱਲ ਰਹੇ ਸਨ ਤੇ ਇੰਨੀ ਅਥਾਹ ਸੇਵਾ ਸੀ ਕਿ ਇਸ ਸੇਵਾ ਦੇ ਅੰਦਰ ਦੂਰ ਦੁਰਾਡੇ ਤੋਂ ਸੰਗਤਾਂ ਆ ਕਰਕੇ ਹਿੱਸਾ ਲੈ ਰਹੀਆਂ ਸਨ, ਸੇਵਾ ਕਰ ਰਹੀਆਂ ਸਨ। ਇੱਥੋਂ ਤੱਕ ਕਿ ਇੱਕ ਮਾਈ ਆਪਣੀ ਪਤੀਵਰਤਾ ਇਸਤਰੀ ਸੀ, ਉਹ ਮਾਈ ਕਾਬਲ ਕੰਧਾਰ ਤੋਂ ਹਰ ਰੋਜ਼ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਵਨ ਰੂਪ ਹੋ ਕੇ ਸੇਵਾ ਕਰਨ ਆਉਂਦੇ ਸਨ। ਇੱਕ ਦਿਨ ਕੀ ਹੋਇਆ ਕਿ ਉਹ ਮਾਤਾ ਜੀ ਨਾ ਜਦੋਂ ਵੀ ਸੇਵਾ ਕਰਨੀ, ਉਹਨਾਂ ਕੀ ਕਰਨਾ ਕਿ ਵਿੱਚੋਂ ਵਿੱਚੋਂ ਨਾ ਆਪਣੀ ਜਿਹੜੀ ਟੋਕਰੀ ਹੋਣੀ, ਉਹਨੂੰ ਕਈ ਵਾਰ ਐਂ ਜਿਵੇਂ ਆਪਾਂ ਜਵਾਕ ਨੂੰ ਝੂਟੇ ਦੇਣੇ ਉੱਦਾਂ ਝੂਟੇ ਦੇਣੇ, ਜਾਂ ਹੱਥ ਨਾਲ ਏਦਾਂ ਐਂ ਧੱਕਣਾ ਜਿਵੇਂ ਝੂਲੇ 'ਤੇ ਝੂਟੇ ਦੇਣੇ। ਸੰਗਤ ਨੇ ਦੇਖਣਾ। ਇੱਕ ਦਿਨ ਸਤਿਗੁਰੂ ਸਾਹਿਬ ਜੀ ਦੇ ਪਾਸ ਬੇਨਤੀ ਕੀਤੀ। ਸਤਿਗੁਰੂ ਸਾਹਿਬ ਜੀ ਕਹਿੰਦੇ, ਤੁਸੀਂ ਜਾ ਕੇ ਸਿੱਧਾ ਮਾਈ ਨੂੰ ਹੀ ਪੁੱਛ ਲਓ ਨਾ ਜਦੋਂ ਮਾਤਾ ਨੂੰ ਜਾ ਕਰਕੇ ਪੁੱਛਿਆ, ਮਾਤਾ ਕਹਿੰਦੇ ਮੈਂ ਹਰ ਰੋਜ਼ ਕਾਬਲ ਤੋਂ ਆਉਂਦੀ ਹਾਂ, ਕੰਧਾਰ ਤੋਂ ਇੱਥੇ ਸੇਵਾ ਕਰਨ ਆਉਂਦੀ ਹਾਂ, ਮੇਰਾ ਜਿਹੜਾ ਬੱਚਾ ਹੈ ਉਹ ਪੰਘੂੜੇ ਦੇ ਅੰਦਰ ਕਾਲ ਹੈ, ਤੇ ਜਦੋਂ ਉਹ ਰੋਣ ਲੱਗਦਾ ਹੈ ਨਾ ਫਿਰ ਮੈਂ ਉਹਨੂੰ ਇੱਥੋਂ ਹੀ ਝੂਟੇ ਦੇ ਦਿੰਦੀ ਹਾਂ। ਗੱਜ ਕੇ ਆਖੋ ਧੰਨ ਧੰਨ ਗੁਰੂ ਰਾਮਦਾਸ ਜੀ ਮਹਾਰਾਜ। ਐਸੀ ਕਿਰਪਾ ਹੈ ਕਿ ਗੁਰੂ ਦੇ ਦਰ ਦੀ ਸੇਵਾ ਕਰਨ ਵਾਲੇ ਕਿੰਨੇ ਸੋਹਣੇ ਪ੍ਰਾਣੀ ਹਨ। ਇੱਥੋਂ ਤੱਕ ਕਿ ਇਹ ਜਿਹੜੇ ਅੱਜ ਸ਼ਬਦ ਦੀ ਰਚਨਾ ਹੋਈ ਹੈ ਨਾ, ਸਤਿਗੁਰੂ ਸਾਹਿਬ ਜੀਆਂ ਨੇ ਰਚਨਾ ਕਰਨਾ ਕੀਤੀ ਹੈ। ਇਹ ਮੁੱਖ ਵਾਕ ਇਸ ਲਈ ਰਚਨਾ ਕੀਤੀ ਹੈ ਕਿ ਪਰਮਾਤਮਾ ਹਰੀ ਵਾਹਿਗੁਰੂ। ਆਪਾਂ ਹਰਿਮੰਦਰ ਸਾਹਿਬ ਜਾਈਏ ਨਾ, ਹਰਿਮੰਦਰ ਸਾਹਿਬ ਦੇ ਬਿਲਕੁਲ ਪਿਛਲੇ ਪਾਸੇ ਪੌੜੀ ਹੈ, ਹਰ ਕੀ ਪੌੜੀ, ਜਿੱਥੋਂ ਆਪਾਂ ਜਲ ਦਾ ਚੁੱਲ੍ਹਾ ਲੈ ਕੇ ਆਉਂਦੇ ਹਾਂ। ਉਸ ਜਗ੍ਹਾ ਦੇ ਉੱਪਰ ਪਰਮਾਤਮਾ ਖੁਦ ਹਾਜ਼ਰ ਹੋ ਕੇ ਟੋਕਰੀ ਦੀ ਸੇਵਾ ਕਰਦੇ ਰਹੇ। ਜਦੋਂ ਸੰਗਤ ਨੂੰ ਪਤਾ ਲੱਗਾ ਕਿ ਇਹ ਪਰਮਾਤਮਾ ਖੁਦ ਹਾਜ਼ਰ ਹੈ, ਇੰਨਾ ਪ੍ਰਕਾਸ਼ ਹੈ ਕਿ ਚਿਹਰੇ ਦੀ ਲੋਅ ਵੱਲ ਨੂੰ ਤੱਕਿਆ ਨਹੀਂ ਜਾ ਰਿਹਾ, ਤਾਂ ਜਦੋਂ ਸੰਗਤ ਨੇ ਸਤਿਗੁਰੂ ਸਾਹਿਬ ਜੀਆਂ ਨੂੰ ਦੱਸਣਾ ਕੀਤਾ, ਸਤਿਗੁਰੂ ਸਾਹਿਬ ਜੀ ਤਾਂ ਪਹਿਲਾਂ ਹੀ ਘਟ ਘਟ ਕੇ ਅੰਤਰ ਕੀ ਜਾਣਤ ਭਲੀ ਬੁਰੀ ਕੀ ਪੀਰ ਪਛਾਨਤ ਜਾਣਨਾ ਕਰਦੇ ਆਖ ਪਾਰਖੂ ਹੈ ਪਤਾ ਹੈ। ਸਤਿਗੁਰੂ ਸਾਹਿਬ ਜੀਆਂ ਨੇ ਫਿਰ ਇਸ ਸ਼ਬਦ ਦੀ ਰਚਨਾ ਕੀਤੀ, ਕਹਿੰਦੇ ਭਾਈ ਇਹ ਜਿਹੜਾ ਕਾਰਜ ਹੈ ਪਰਮਾਤਮਾ ਦਾ, ਸੰਤਾਂ ਕੇ ਕਾਰਜ ਆਪ ਖਲੋਇਆ ਹਰ, ਕਿ ਪਰਮਾਤਮਾ ਜਿਹੜਾ ਹੈ ਉਹ ਹਰੀ ਵਾਹਿਗੁਰੂ ਸੰਤਾਂ ਦੇ ਕਾਰਜ ਦੇ ਵਿੱਚ ਆਪ ਸਹਾਈ ਹੋਇਆ ਹੈ। ਹਰ ਕੰਮ ਕਰਾਵਣ ਆਇਆ ਰਾਮ, ਕਿ ਪਰਮਾਤਮਾ ਹਰੀ ਵਾਹਿਗੁਰੂ ਇੱਥੇ ਇਹ ਸੇਵਾ ਜੋ ਚੱਲ ਰਹੀ ਹੈ ਇਹਦੇ ਵਿੱਚ ਹਿੱਸਾ ਪਾਉਣ ਆਇਆ। ਇਸ ਸ਼ਬਦ ਦੇ ਪਹਿਲੇ ਦੋ ਪਦਾਂ ਦੀ ਵਿਚਾਰ ਆਪਾਂ ਪਹਿਲਾਂ ਵੀ ਕਰ ਚੁੱਕੇ ਹਾਂ। ਸੋ ਭਾਈ ਬਾਕੀ ਜਿਹੜੇ ਦੋ ਪਦ ਰਹਿੰਦੇ ਨੇ ਅੱਜ ਉਹਨਾਂ ਦੀ ਵਿਚਾਰ ਕਰਨਾ ਕਰੀਏ। ਸਤਿਗੁਰੂ ਸਾਹਿਬ ਜੀ ਬਖਸ਼ਿਸ਼ ਕਰਨ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਆਪਣੇ ਘਰ ਦੀ ਸੇਵਾ ਆਪ ਲੈ ਲੈਣ। ਦਾਤਾ ਜੀ ਬਖਸ਼ਿਸ਼ ਕਰਨਾ ਕਰਦੇ ਹਨ। ਪਹਿਲਾਂ ਆਪਾਂ ਲੜੀ ਦੇ ਪ੍ਰਕਰਨ ਨੂੰ ਜੋੜਨ ਦੇ ਵਾਸਤੇ ਪਿੱਛੇ ਜਾਣਨਾ ਕਰੀਏ ਕਿ ਪਹਿਲੇ ਦੋ ਪਦਾਂ ਦੇ ਅੰਦਰ ਸਤਿਗੁਰੂ ਸਾਹਿਬ ਜੀਆਂ ਨੇ ਕੀ ਬਖਸ਼ਿਸ਼ ਕਰਨਾ ਕੀਤਾ ਸੀ। ਸਤਿਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਹਨ ਕਿ ਭਾਈ ਜਦੋਂ ਕੋਈ ਸੰਤ ਪੂਰਨ ਕਾਰਜ ਕਰਦਾ ਹੈ, ਜਦੋਂ ਸਾਧੂ ਕੋਈ ਸੰਤ ਸੇਵਾ ਕਰਨਾ ਕਰਦਾ ਹੈ, ਜਦੋਂ ਭਗਤ ਧੰਨਾ ਜੀ ਜਦੋਂ ਪਰਮਾਤਮਾ ਇੰਨਾ ਖੁਸ਼ ਹੋ ਗਿਆ ਤੇ ਜਦੋਂ ਘਰ ਦੇ ਕੰਮ ਵੀ ਪਰਮਾਤਮਾ ਉਹਨਾਂ ਦੇ ਆਪ ਕਰਨਾ ਲੱਗ ਪਿਆ ਹਾਜ਼ਰ ਹੋ ਕੇ। ਇਸੇ ਪ੍ਰਕਾਰ ਸਤਿਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਹਨ ਕਿ ਪਰਮਾਤਮਾ ਹਰੀਜਨਾਂ ਦੀ ਸੇਵਾ ਦੇ ਅੰਦਰ ਸਦਾ ਹਾਜ਼ਰ ਰਹਿੰਦਾ ਹੈ, ਉਹਨਾਂ ਦੀ ਸੇਵਾ ਸੰਭਾਲ, ਉਹਨਾਂ ਦੀ ਕੀਤੀ ਹੋਈ ਮਿਹਨਤ ਨੂੰ ਬਿਰਥਾ ਨਹੀਂ ਜਾਣਨ ਦਿੰਦਾ। ਸਤਿਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਹਨ, ਕਹਿੰਦੇ ਭਾਈ ਇਹ ਜਿਹੜਾ ਅੰਮ੍ਰਿਤ ਸਰੋਵਰ ਹੈ, ਇਹ ਜਿਹੜਾ ਥਾਂ ਵੀ ਸੁਹਾਣਾ ਹੈ, ਇਹ ਸੋਹਣਾ ਥਾਂ, ਇਹ ਪਵਿੱਤਰ ਥਾਂ ਹੈ, ਇਹ ਸਤਿਗੁਰੂ ਸਾਹਿਬ ਜੀਆਂ ਦੇ ਚਰਨਾਂ ਨੂੰ ਪਰਮਾਤਮਾ ਹਰੀ ਵਾਹਿਗੁਰੂ ਨੂੰ ਪਾਉਂਦਾ ਹੈ। ਕਹਿੰਦੇ ਭਾਈ ਧਰਤ ਸੁਹਾਵੀ ਤਾਲ ਸੁਹਾਵਾ ਵਿੱਚ ਅੰਮ੍ਰਿਤ ਜਲ ਛਾਇਆ ਨਾਮ, ਅੰਮ੍ਰਿਤ ਜਲ ਛਾਇਆ ਪੂਰਨ ਸਾਜ ਕਰਾਇਆ ਸਗਲ ਮਨੋਰਥ ਪੂਰੇ। ਕਹਿੰਦੇ ਇਹ ਜਿਹੜਾ ਜਲ ਹੈ ਨਾ, ਇਹ ਅੰਮ੍ਰਿਤ ਜਲ ਹੈ। ਇੱਥੇ ਜਿਹੜਾ ਸਰੋਵਰ ਬਣਨਾ ਇਹ ਅੰਮ੍ਰਿਤ ਜਲ ਹੈ। ਤੇ ਕਹਿੰਦੇ ਇਸ ਜਗ੍ਹਾ ਦੇ ਉੱਪਰ ਜਿਹੜੇ ਪਰਮਾਤਮਾ ਨੇ ਆਪ ਕਿਰਪਾ ਕਰਨਾ ਕੀਤੀ ਹੈ, ਕਹਿੰਦੇ ਭਾਈ ਇਸ ਜੱਗ ਦੇ ਅੰਦਰ ਇਸ ਥਾਂ ਦੀ, ਇਸ ਸਲੋਤਾ ਦੀ, ਗੁਰੂ ਰਾਮਦਾਸ ਜੀਆਂ ਦੇ ਘਰ ਦੀ ਕਹਿੰਦੇ ਜੈ ਜੈਕਾਰ ਭਇਆ ਜਗ ਅੰਤਰ ਲਾਥੇ ਸਗਲ ਵਿਸੂਰੇ, ਪੂਰਨ ਪੁਰਖ ਅਚੁੱਤ ਅਬਿਨਾਸੀ ਜਸ ਵੇਦ ਪੁਰਾਣੇ ਗਾਇਆ। ਕਹਿੰਦੇ ਭਾਈ ਜਿਹਦੀ ਤੁਸੀਂ ਗੱਲ ਕਰਦੇ ਹੋ ਨਾ, ਇਸ ਸਥਾਨ ਦੇ ਉੱਪਰ ਇਸ ਸਥਾਨ ਦੀ ਮਹਿਮਾ ਇੰਨੀ ਹੋਵੇਗੀ ਕਿ ਸਾਰੇ ਜੱਗ ਦੇ ਅੰਦਰ ਜੈ ਜੈਕਾਰਾਂ ਹੋਣਗੀਆਂ। ਅੱਜ ਗੁਰੂ ਰਾਮਦਾਸ ਜੀਆਂ ਦੇ ਘਰ ਦੀ ਸਦਾ ਹੀ ਜੈ ਜੈਕਾਰ ਹੁੰਦੀ ਹੈ, ਦੂਰ ਦੁਰਾਡੇ ਤੋਂ, ਦੇਸ਼ਾਂ ਵਿਦੇਸ਼ਾਂ ਤੋਂ। ਇੱਥੇ ਇੱਕ ਬੇਨਤੀ ਹੋਰ ਕਰਕੇ ਆਪਾਂ ਅੱਗੇ ਵਧੀਏ ਕਿ ਅੱਜ ਨਾ ਇੱਕ ਟ੍ਰੈਂਡ ਚੱਲ ਗਿਆ ਹੈ। ਇੱਕ ਗੱਲ ਅਕਸਰ ਕਹਿ ਦਿੰਦੇ ਹਾਂ ਆਪਾਂ ਵੀ, ਜਦੋਂ ਸ੍ਰੀ ਹਰਿਮੰਦਰ ਸਾਹਿਬ ਦਰਸ਼ਨ ਕਰਨ ਜਾਈਏ ਨਾ, ਉੱਥੇ ਜਾ ਕੇ ਕਹਿ ਦਈਦਾ ਗੋਲਡਨ ਟੈਂਪਲ। ਨਹੀਂ ਭਾਈ, ਗੋਲਡਨ ਟੈਂਪਲ ਕਹਿਣਾ ਸਹੀ ਗੱਲ ਨਹੀਂ ਹੈ। ਗੁਰੂ ਰਾਮਦਾਸ ਜੀ ਮਹਾਰਾਜ ਜੀਆਂ ਨੇ, ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀਆਂ ਨੇ ਸ੍ਰੀ ਹਰਿਮੰਦਰ ਸ੍ਰੀ ਹਰਿਮੰਦਰ ਸਾਹਿਬ ਕਹਿਣਾ ਸ਼ੁਰੂ ਕੀਤਾ ਹੈ। ਉਹ ਹਰੀ ਦਾ ਮੰਦਰ ਹੈ, ਗੋਲਡਨ ਟੈਂਪਲ ਨਹੀਂ ਹੈ। ਸੋਨਾ ਤਾਂ ਬਾਅਦ ਚ ਲੱਗਾ ਹੈ, ਇੱਕ ਸੰਸਾਰੂ ਵਸਤੂ ਹੈ। ਇਸ ਤਰ੍ਹਾਂ ਭਾਈ ਆਪਣੇ ਧਾਰਮਿਕ ਸਥਾਨਾਂ ਦੇ ਨਾਮ ਆਪ ਚੇਂਜ ਕਰਨਾ, ਆਪ ਬਦਲਣਾ ਗਲਤ ਹੈ। ਜਿਹੜਾ ਹਰੀ ਮੰਦਰ ਸਾਹਿਬ ਆ, ਸ੍ਰੀ ਹਰਿਮੰਦਰ ਸਾਹਿਬ ਆ, ਇਹ ਸ਼ਬਦ ਪੁਰਾਤਨ ਹੈ ਤੇ ਸਹੀ ਹੈ। ਸੋਨੇ ਦਾ ਮੰਦਰ ਨਹੀਂ, ਹਰੀ ਦਾ ਮੰਦਰ। ਤੇ ਜੇ ਆਪਾਂ ਜਿੱਦਾਂ ਕਵਾਂਗੇ ਨਾ, ਉਦਾਂ ਦੀ ਭਾਵਨਾ ਲੈ ਕੇ ਫਿਰ ਉੱਥੇ ਜਾਵਾਂਗੇ। ਜੇ ਕਿਤੇ ਸੋਨੇ ਦਾ ਮੰਦਰ ਦੇਖਣ ਚਲੇ ਗਏ ਨਾ, ਤੇ ਫਿਰ ਸਿਰਫ ਸੋਨਾ ਦੇਖ ਕੇ, ਬਾਹਰੋਂ ਸਜਾਵਟ ਦੇਖ ਕੇ ਮੁੜ ਆਵਾਂਗੇ। ਜੇ ਕਿਧਰੇ ਹਰੀ ਮੰਦਰ ਸਾਹਿਬ ਦੇਖਣ ਗਏ ਤੇ ਫਿਰ ਹਰੀ ਦੇ ਮੰਦਰ ਨੂੰ, ਹਰੀ ਨੂੰ ਹੀ ਦੇਖ ਕੇ ਆਵਾਂਗੇ, ਉੱਥੇ ਪਰਮਾਤਮਾ ਦੇ ਦਰਸ਼ਨ ਕਰਕੇ ਆਵਾਂਗੇ। ਭਾਈ ਭਾਵਨਾ ਆਪਣੇ ਮਨ ਦੀ ਹੈ, ਕਿੱਦਾਂ ਜਾਣਾ ਹੈ। ਸੋ ਰਹੋ ਵਿਚਾਰ ਸਤਿਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਹਨ। ਕਹਿੰਦੇ ਭਾਈ ਪੂਰਨ ਪੁਰਖ ਅਚੁੱਤ ਅਬਿਨਾਸੀ ਜਸ ਵੇਦ ਪੁਰਾਣੀ ਗਾਇਆ, ਆਪਣਾ ਬਿਰਦ ਰੱਖਿਆ ਪਰਮੇਸ਼ਰ ਨਾਨਕ ਨਾਮ ਧਿਆਇਆ। ਕਹਿੰਦੇ ਇਹ ਉਹੀ ਪੁਰਖ ਹੈ, ਉਹੀ ਪਰਮਾਤਮਾ ਹੈ ਜਿਹਦਾ ਜਸ ਵੇਦਾਂ ਤੇ ਪੁਰਾਣਾਂ ਨੇ ਗਾਉਣਾ ਕੀਤਾ ਹੈ। ਉਹ ਆਪ ਇੱਥੇ ਸੇਵਾ ਭਾਵਨਾ ਕਰਨ ਆਏ ਆ। ਇਹ ਪਰਮਾਤਮਾ ਹਰੀ ਵਾਹਿਗੁਰੂ ਆਪ ਹੈ। ਇਸੇ ਪ੍ਰਕਾਰ ਸਤਿਗੁਰੂ ਸਾਹਿਬ ਜੀ ਅਗਲੀ ਪੌੜੀ ਦੇ ਅੰਦਰ ਬਖਸ਼ਿਸ਼ ਕਰਨਾ ਕਰਦੇ ਹਨ। ਕਹਿੰਦੇ ਭਾਈ ਇਹ ਜਿਹੜੀ ਦਾਤ ਹੈ ਇਹ ਕਰਤੇ ਦੀ ਹੈ, ਇਹਨੂੰ ਖਾਂਦਿਆਂ ਪੀਂਦਿਆਂ ਇੱਥੇ ਲੰਗਰ ਚੱਲਦਾ ਹੈ ਨਾ ਅੱਜ ਵੀ ਹਰਿਮੰਦਰ ਸਾਹਿਬ, ਉੱਥੇ ਕਦੀ ਤੋਟ ਨਹੀਂ ਆਈ। ਲੱਖਾਂ ਲੋਕ, ਕਰੋੜਾਂ ਲੋਕ ਹਰ ਰੋਜ਼ ਪ੍ਰਸ਼ਾਦਾ ਪਾਣੀ ਛਕਦੇ ਆ।
ਦੁਨੀਆ ਦੀ ਸਭ ਤੋਂ ਵੱਡੀ ਰਸੋਈ ਜਾਂ ਕਹਿ ਲਈਏ ਲੰਗਰ ਹੈ ਕਿ ਸਭ ਤੋਂ ਵੱਧ ਜਿਹੜਾ ਪ੍ਰਸ਼ਾਦਾ ਪਾਣੀ ਉੱਥੇ ਪੱਕਦਾ ਹੈ, ਸਭ ਤੋਂ ਜ਼ਿਆਦਾ ਛਕਣ ਵਾਲਿਆਂ ਦੀ ਤਾਦਾਦ ਵੀ ਉੱਥੇ ਹੀ ਹੈ। ਤੇ ਸਭ ਤੋਂ ਵੱਡੀ ਗੱਲ ਹੈ it is free for cost, ਕਿ ਭਾਈ ਇਸ ਦਾ ਕੋਈ ਰੁਪਈਆ ਵੀ ਚਾਰਜ ਨਹੀਂ ਹੈ। ਇਹ ਸੇਵਾ ਹੈ ਗੁਰੂ ਰਾਮਦਾਸ ਦੇ ਕਰਦੇ ਕਰਦੀ, ਇਹ ਪਰਮਾਤਮਾ ਦੇ ਪਾਏ ਹੋਏ ਚਰਨਾਂ ਦੀ ਸੇਵਾ ਹੈ, ਇਹ ਉੱਥੇ ਕੀਤੇ ਹੋਏ ਇੱਕ ਰਾਜਾਨ ਦੀ ਸੇਵਾ ਹੈ। ਉਸ ਰਾਜਾਨ ਦੀ ਭਗਤੀ ਨੂੰ ਫਲ ਲੱਗਾ ਹੈ, ਜਿਸ ਭਗਤੀ ਦੇ ਉਪਰੰਤ ਸਤਿਗੁਰੂ ਸਾਹਿਬ ਜੀਆਂ ਨੇ ਉੱਥੇ ਸ੍ਰੀ ਹਰਿਮੰਦਰ ਸਾਹਿਬ ਦੀ ਰਚਨਾ ਕਰਨਾ ਕੀਤੀ। ਇਸ ਬਾਰੇ ਵਿਚਾਰ ਆਪਾਂ ਕਿਧਰੇ ਖੁੱਲੇ ਟਾਈਮ ਦੇ ਅੰਦਰ ਕਰਾਂਗੇ। ਸਤਿਗੁਰੂ ਸਾਹਿਬ ਜੀ ਬਖਸ਼ਿਸ਼ ਕਰਨ। ਸੋ ਰਹੋ ਵਿਚਾਰ। ਕਹਿੰਦੇ ਭਾਈ ਇਹ ਜਿਹੜੀ ਦਾਤ ਹੈ, ਇੱਥੇ ਪਰਮਾਤਮਾ ਦੀ ਜਿਹੜੀ ਕਿਰਪਾ ਹੈ, ਇਹ ਨਖੁੱਟ ਨਹੀਂ ਜਾਂਦੀ, ਭਾਵ ਇਹ ਕਦੇ ਵੀ ਖਤਮ ਹੋਣ ਵਾਲੀ ਨਹੀਂ ਹੈ। ਕਹਿੰਦੇ ਭਾਈ ਜਿਹਨੂੰ ਕਰੋੜਾਂ ਵਿਘਨ ਵੀ ਲੱਗੇ ਹੋਣ, ਉੱਥੇ ਜਾ ਕੇ ਇੱਕ ਵਾਰ ਦਰਸ਼ਨ ਕਰ ਲੈਣਾ, ਉਹਦੇ ਨੇੜੇ ਦੁੱਖ ਨਹੀਂ ਆਉਂਦੇ। ਕਹਿੰਦੇ ਭਾਈ ਜਦੋਂ ਇਸ ਜਗ੍ਹਾ ਤੇ ਆ ਜਾਈਏ ਗੁਰੂ ਰਾਮਦਾਸ ਦੇ ਘਰ ਦੇ ਅੰਦਰ, ਜਦੋਂ ਗੁਰੂ ਰਾਮਦਾਸ ਦੇ ਘਰ ਦੇ ਅੰਦਰ ਦਰਸ਼ਨ ਕਰਕੇ ਆਨੰਦ ਆਉਂਦਾ ਹੈ, ਜਿਹੜਾ ਕਹਿੰਦੇ ਸੂ ਸਾਂਤ ਸਹਿਜ ਸਾਂਤ ਆਨੰਦ ਘਨੇਰੇ ਬਿਨਸੀ ਭੂਖ ਸਬਾਈ। ਕਹਿੰਦੇ ਜਿੰਨੇ ਵੀ ਪ੍ਰਕਾਰਾਂ ਦੀ ਭੁੱਖ ਹੈ, ਵਿਸ਼ੇ ਵਿਕਾਰਾਂ ਦੀ ਹੈ, ਮਾਇਆ ਦੀ ਹੈ, ਕਿਸੇ ਵੀ ਪ੍ਰਕਾਰ ਦੀ ਹੈ, ਸਰੀਰ ਦੇ ਤੰਦਰੁਸਤੀ ਦੀ ਹੈ, ਜਾ ਕਰਕੇ ਅਰਦਾਸ ਕਰੀਏ ਉਹ ਵੀ ਪੂਰੀ ਹੋ ਜਾਂਦੀ ਹੈ। ਭਾਈ ਐਸੇ ਸਤਿਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਹਨ। ਸੋ ਰਹੋ ਵਿਚਾਰ, ਅਗਲੇਰੇ ਪ੍ਰਕਰਨ ਨੂੰ ਵਿਚਾਰਨਾ ਸ਼ੁਰੂ ਕਰੀਏ। ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਰਾਮ। ਭਗਤ ਸੋਹਣ ਹਰ ਕੇ ਗੁਣ ਗਾਵਹਿ, ਸਦਾ ਕਰਹੀ ਜੈਕਾਰਾ ਰਾਮ। ਕਹਿੰਦੇ ਭਾਈ ਇਹ ਜਿਹੜਾ ਕਾਰਜ ਹੈ ਨਾ, ਸ੍ਰੀ ਹਰਿਮੰਦਰ ਸਾਹਿਬ ਦੀ ਰਚਨਾ ਕਰਨਾ, ਇਹ ਪਰਮਾਤਮਾ ਹਰੀ ਵਾਹਿਗੁਰੂ ਦਾ ਕਾਰਜ ਹੈ। ਉਸ ਦੀ ਕਿਰਪਾ ਹੈ, ਉਸ ਦੀ ਕਿਰਪਾ ਦੇ ਅਨੁਸਾਰ ਹੋਣਾ ਹੈ। ਕਹਿੰਦੇ ਇਹ ਉਹਦਾ ਹੀ ਪਰਮਾਤਮਾ ਦਾ ਹੀ ਕਾਰਜ ਹੈ ਤੇ ਉਹ ਅੱਜ ਆਪ ਹੀ ਕਾਰਜ ਕਰਨ ਆਏ ਹੈ। ਜਿਸ ਕਾ ਕਾਰਜ ਤਿਨ ਹੀ ਕੀਆ, ਕਿ ਜਿਹਦਾ ਕਾਰਜ ਹੈ ਉਹਨੇ ਆਪ ਹੀ ਕਰਨਾ ਕੀਤਾ। ਕਹਿੰਦੇ ਇਹ ਮਨੁੱਖਾਂ ਦੀ ਕੀ ਹੈਸੀਅਤ ਹੈ, ਕੋਈ ਇਹ ਕਹਿ ਦੇਵੇ ਕਿ ਮੈਂ ਇੱਥੇ ਸੇਵਾ ਕਰਦਾ। ਸਤਿਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਹਨ। ਕਹਿੰਦੇ ਭਾਈ ਇੱਥੇ ਆ ਕਰਕੇ ਕੋਈ ਹੰਕਾਰ ਦੇ ਵਾਸਤੇ ਆ ਕਰਕੇ ਇਹ ਨਹੀਂ ਕਹਿ ਸਕਦਾ ਕਿ ਗੁਰੂ ਰਾਮਦਾਸ ਦੇ ਘਰ ਦੇ ਅੰਦਰ ਮੈਂ ਨਾ ਹੁੰਦਾ ਇੱਥੇ ਸੇਵਾ ਨਹੀਂ ਹੋਣੀ ਸੀ। ਕਹਿੰਦੇ ਭਾਈ ਇਹ ਪਰਮਾਤਮਾ ਦੀ ਕਿਰਪਾ ਹੈ ਜੇ ਤੂੰ ਇੱਥੇ ਸੇਵਾ ਕਰ ਰਿਹਾ। ਕਹਿੰਦੇ ਭਾਈ ਜਿਹੜੇ ਭਗਤ ਜਨ ਨੇ, ਭਗਤ ਸੋਹਣ ਹਰ ਕੇ ਗੁਣ ਗਾਵਹਿ। ਕਹਿੰਦੇ ਜਿਹੜੇ ਭਗਤ ਨੇ ਨਾ, ਉਹ ਪਰਮਾਤਮਾ ਦੀ ਪ੍ਰੇਮਾ ਭਗਤੀ ਦੇ ਅੰਦਰ ਲੇਵ ਲੀਨ ਹੋਏ ਸੋਹਣੇ ਲੱਗਦੇ ਨੇ, ਸੋਭਦੇ ਨੇ। ਸਦਾ ਕਰਹਿ ਜੈਕਾਰਾ ਰਾਮ। ਕਹਿੰਦੇ ਇਸ ਜਗ੍ਹਾ ਦੇ ਉੱਪਰ ਸ੍ਰੀ ਹਰਿਮੰਦਰ ਸਾਹਿਬ ਜੀਆਂ ਦੇ ਅੰਦਰ ਕਹਿੰਦੇ ਇਸ ਜਗ੍ਹਾ ਸਦਾ ਹੀ ਪਰਮਾਤਮਾ ਦੀਆਂ ਜੈ ਜੈਕਾਰਾਂ ਹੋਣਗੀਆਂ।
ਗੁਣ ਗਾਏ ਗੋਬਿੰਦ ਅਨੰਦੀ ਉਪਜੇ, ਸਾਧ ਸੰਗਤ ਸੰਗ ਬਣੀ। ਜਿਨ ਉਦਮ ਕੀਆ ਕਾਲ ਕੇਰਾ, ਤਿਸ ਕੀ ਉਪਮਾ ਕਿਆ ਗਣੀ। ਕਹਿੰਦੇ ਭਾਈ ਜਿਸ ਮਨੁੱਖ ਨੇ ਸਾਧ ਸੰਗਤ ਦੇ ਅੰਦਰ ਆਉਣਾ ਹੈ ਨਾ, ਉਹਨੂੰ ਉਦਮੀ ਹੋਣਾ ਪਵੇਗਾ। ਪਹਿਲਾਂ ਜਦੋਂ ਉਹਨੇ ਉਦਮ ਕੀਤਾ, ਉਹ ਫਿਰ ਪਰਮਾਤਮਾ ਦੀ ਸਾਧ ਸੰਗਤ ਵਾਹਿਗੁਰੂ ਹਿਰਦੇ ਦੇ ਅੰਦਰ ਆਇਆ, ਪਰਮਾਤਮਾ ਦੇ ਗੁਣ ਗਾਉਣਾ ਕੀਤੇ। ਕਹਿੰਦੇ ਜਦੋਂ ਗੁਣ ਗਾਏ ਗੋਬਿੰਦ ਅਨੰਦ ਉਪਜੇ, ਕਹਿੰਦੇ ਜਦੋਂ ਪਰਮਾਤਮਾ ਦੇ ਗੁਣ ਗਾਉਣਾ ਸ਼ੁਰੂ ਕਰ ਦਿੱਤੇ ਨੇ, ਜਦੋਂ ਪਰਮਾਤਮਾ ਨੂੰ ਗਾਉਣਾ, ਪਰਮਾਤਮਾ ਦੀ ਸਿਫਤ ਸਲਾਹ ਸ਼ੁਰੂ ਕਰ ਦਿੱਤੀ, ਕਹਿੰਦੇ ਭਾਈ ਗੁਣ ਗਾਏ ਗੋਬਿੰਦ ਅਨੰਦ ਉਪਜੇ। ਕਹਿੰਦੇ ਜਦੋਂ ਪਰਮਾਤਮਾ ਦੇ ਗੁਣ ਗਾਉਣਾ ਕੀਤੇ, ਕਹਿੰਦੇ ਮਨ ਨੂੰ ਜਿਹੜਾ ਉਹ ਆਨੰਦ ਪ੍ਰਾਪਤ ਹੋ ਗਿਆ, ਅਨਹਦ ਧੁਨ ਵੱਜਣੀ ਸ਼ੁਰੂ ਹੋ ਗਈ, ਸਾਧ ਸੰਗਤ ਸੰਗ ਬਣੀ। ਕਹਿੰਦੇ ਜਦੋਂ ਫਿਰ ਇਹ ਜਿਹੜੀ ਸੰਗਤ ਹੈ ਨਾ, ਜੈਸੀ ਸੰਗਤ ਵੈਸੀ ਰੰਗਤ। ਕਹਿੰਦੇ ਭਾਈ ਜਦੋਂ ਸਾਧ ਸੰਗਤ ਦੇ ਅੰਦਰ ਆ ਕੇ, ਕਈ ਵਾਰ ਏਦਾਂ ਹੁੰਦਾ ਹੈ ਨਾ ਕਿ ਬੈਠੇ ਸਾਧ ਸੰਗਤ ਦੇ ਅੰਦਰ ਹੁੰਦੇ ਆ, ਧਿਆਨ ਬਾਹਰ ਚਲਿਆ ਜਾਂਦਾ। ਕਹਿੰਦੇ ਨਹੀਂ ਭਾਈ, ਜਦੋਂ ਪਰਮਾਤਮਾ ਦੀ ਸਿਫਤ ਸਲਾਹ, ਪਰਮਾਤਮਾ ਨੂੰ ਧਿਆਉਣਾ ਸ਼ੁਰੂ ਕਰ ਦਿੱਤਾ, ਤੇ ਕਹਿੰਦੇ ਫਿਰ ਇੱਥੇ ਆ ਕਰਕੇ ਕੀ ਹੋਇਆ, ਜਿਹੜੀ ਇਹ ਮਨ ਦੀ ਵੀ ਬਿਰਤੀ ਹੈ ਨਾ, ਇਹ ਵੀ ਸਾਧ ਸੰਗਤ ਦੇ ਅੰਦਰ ਵੱਜ ਗਈ ਹੈ। ਇਹ ਵੀ ਪਰਮਾਤਮਾ ਨੂੰ ਮਨੋਂ ਤੇ ਤਨੋਂ ਅੱਗੇ ਰੱਖਣਾ ਸ਼ੁਰੂ ਕਰ ਦਿੱਤਾ ਹੈ। ਕਹਿੰਦੇ ਭਾਈ ਅੜਸਠ ਤੀਰਥ ਪੁੰਨ ਕਿਰਿਆ ਮਹਾ ਨਿਰਮਲ ਚਾਰਾ, ਪਤਿਤ ਪਾਵਨ ਬਿਰਦ ਸੁਆਮੀ ਨਾਨਕ ਸ਼ਬਦ ਆਧਾਰਾ। ਕਹਿੰਦੇ ਭਾਈ ਇਹ ਅਜਿਹੀ ਕਿਰਪਾ ਹੈ ਪਰਮਾਤਮਾ ਦੇ ਘਰ ਦੀ। ਅੜਸਠ ਤੀਰਥ ਪੁੰਨ ਕਿਰਿਆ ਮਹਾ ਨਿਰਮਲ ਚਾਰਾ। ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਜਦੋਂ ਆਪਾਂ ਜਾਈਏ ਨਾ, ਜਿਸ ਜਗ੍ਹਾ ਤੇ ਲੰਗਰ ਹਾਲ ਹੈ, ਜਦੋਂ ਲੰਗਰ ਹਾਲ ਸਾਹਿਬ ਵਾਲਾ ਗੇਟ ਹੈ ਜਿਹੜਾ, ਉਸ ਗੇਟ ਤੋਂ ਜਦੋਂ ਅੰਦਰ ਵੜਦੇ ਆ, ਸਾਹਮਣੇ ਦਰਸ਼ਨ ਹੁੰਦੇ ਆ ਆਪਾਂ ਨੂੰ ਦੁੱਖ ਭੰਜਨੀ ਸਾਹਿਬ ਬੇਰੀ ਦੇ, ਤੇ ਉਸ ਬੇਰੀ ਦੇ ਨਾਲ ਹੀ ਇੱਧਰ ਸੱਜੇ ਬੰਨੇ ਉਸ ਜਗ੍ਹਾ ਦਾ ਨਾਮ ਹੈ ਅਠਾਰ ਤੀਰਥ। ਸ੍ਰੀ ਹਰਿਮੰਦਰ ਸਾਹਿਬ ਦੀਆਂ ਪਰਕਰਮਾਂ ਦੇ ਅੰਦਰ ਗੁਰੂ ਅਰਜਨ ਦੇਵ ਸਾਹਿਬ ਜੀਆਂ ਦੇ ਬਚਨ ਨੇ ਕਿ ਭਾਈ ਜੋ ਵੀ ਸਿੱਖ ਇਸ ਜਗ੍ਹਾ ਦੇ ਉੱਪਰ ਇਸ਼ਨਾਨ ਕਰੇਗਾ ਨਾ, ਹਿੰਦੂ ਮਤ ਦੇ ਅਨੁਸਾਰ ਜਿਹੜੇ ਅਠਾਹਠ ਤੀਰਥਾਂ ਦੇ ਇਸ਼ਨਾਨ ਕਰਨ ਦਾ ਫਲ ਪ੍ਰਾਪਤ ਹੁੰਦਾ ਹੈ, ਉਹ ਫਲ ਉਹਨਾਂ ਨੂੰ ਇਸ ਇੱਕ ਜਗ੍ਹਾ ਤੇ ਇੱਥੇ ਇਸ਼ਨਾਨ ਕਰਨ ਦਾ ਪ੍ਰਾਪਤ ਹੋਵੇਗਾ। ਸਤਿਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਹਨ, ਕਹਿੰਦੇ ਭਾਈ ਅੱਠ ਸੱਠ ਤੀਰਥ ਪੁੰਨ ਕਿਰਿਆ ਮਹਾ ਨਿਰਮਲ ਚਾਰਾ, ਪਤਿਤ ਪਾਵਨ ਬਿਰਦ ਸੁਆਮੀ ਨਾਨਕ ਸ਼ਬਦ ਆਧਾਰਾ। ਕਹਿੰਦੇ ਭਾਈ ਇਸ ਪ੍ਰਕਾਰ ਪਰਮਾਤਮਾ ਦੇ ਨਾਮ ਤੇ ਹੋਣ ਦੇ ਨਾਲ, ਇਸ ਜਗ੍ਹਾ ਤੇ ਸ੍ਰੀ ਹਰਿਮੰਦਰ ਸਾਹਿਬ ਆ ਕਰਕੇ ਦਰਸ਼ਨ ਕਰਨ ਦੇ ਨਾਲ, ਇਸ਼ਨਾਨ ਕਰਨ ਦੇ ਨਾਲ ਅਠਾਹਠ ਤੀਰਥਾਂ ਦਾ ਫਲ ਪ੍ਰਾਪਤ ਹੋਵੇਗਾ।
ਕਹਿੰਦੇ ਭਾਈ ਪਤਿਤ ਪਾਵਨ ਬਿਰਦ ਸੁਆਮੀ, ਕਹਿੰਦੇ ਉਸ ਪਰਮਾਤਮਾ ਦਾ ਬਿਰਦ ਏਦਾਂ ਹੈ ਜਿੱਦਾਂ ਇਹ ਕਿਹਾ ਜਾਂਦਾ ਹੈ ਨਾ ਕਿ ਅਠਾਹਠ ਤੀਰਥਾਂ ਦੇ ਉੱਪਰ ਕੋਈ ਇਸ਼ਨਾਨ ਕਰ ਲਵੇ, ਉਹ ਕਿੱਡਾ ਵੀ ਪਾਪੀ ਹੋਵੇ ਉਹ ਪਾਵਨ ਹੋ ਜਾਂਦਾ ਹੈ। ਗੁਰੂ ਸਾਹਿਬ ਜੀ ਕਹਿੰਦੇ ਭਾਈ ਇਸੇ ਪ੍ਰਕਾਰ ਪਤਿਤ ਪਾਵਨ ਬਿਰਦ ਸੁਆਮੀ, ਕਹਿੰਦੇ ਜਿਹੜੇ ਪਤਿਤ ਨੇ, ਜਿਹੜੇ ਪਾਪ ਕਰਮ ਕਰਨਾ ਕਰਦੇ ਨੇ, ਕਹਿੰਦੇ ਉਹਨਾਂ ਨੂੰ ਪਵਿੱਤਰ ਆਤਮਾ ਬਣਾਉਣਾ, ਉਹਨਾਂ ਨੂੰ ਪਰਮਾਤਮਾ ਨੇ ਆਪਦੇ ਨਾਲ ਭੇਦ ਕਰਨਾ, ਉਹਨਾਂ ਨੂੰ ਮਾਫੀ ਬਖਸ਼ਿਸ਼ ਕਰਨਾ। ਕਹਿੰਦੇ ਭਾਈ ਇਹ ਪਰਮਾਤਮਾ ਦੇ ਘਰ ਦਾ ਬਿਰਦ ਹੈ। ਕਹਿੰਦੇ ਪਤਿਤ ਪਾਵਨ ਬਿਰਦ ਸੁਆਮੀ, ਕਹਿੰਦੇ ਜਿਹੜੇ ਪਤਿਤ ਨੇ ਉਹਨਾਂ ਨੂੰ ਪਵਿੱਤਰ ਕਰਨਾ, ਉਹਨਾਂ ਨੂੰ ਸ਼ੁੱਧ ਕਰਨਾ, ਉਹਨਾਂ ਨੂੰ ਸ਼ੁੱਧ ਕਰਨਾ, ਇਹ ਪਰਮਾਤਮਾ ਦਾ ਬਿਰਦ ਹੈ। ਨਾਨਕ ਸ਼ਬਦ ਆਧਾਰਾ, ਕਹਿੰਦੇ ਭਾਈ ਇਸ ਸ਼ਬਦ ਦਾ ਇਹਦਾ ਆਧਾਰ ਇਹ ਹੀ ਹੈ, ਇਹ ਮਨੁੱਖਾ ਜਨਮ ਦਾ ਆਧਾਰ ਵੀ ਇਹ ਹੀ ਹੈ ਕਿ ਕਿੱਦਾਂ ਪਰਮਾਤਮਾ ਦੇ ਘਰ ਤੇ, ਕਿੱਦਾਂ ਗੁਰੂ ਰਾਮਦਾਸ ਦੇ ਘਰ ਤੇ, ਕਿੱਦਾਂ ਗੁਰੂ ਦੇ ਚਰਨਾਂ ਦੇ ਅੰਦਰ, ਪਾਵਨ ਪਵਿੱਤਰ ਚਰਨਾਂ ਦੇ ਅੰਦਰ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਉਸ ਪਰਮਾਤਮਾ ਦੇ ਘਰ ਦੇ ਅੰਦਰ ਕਿੱਦਾਂ ਪ੍ਰਵਾਨ ਹੋਣਾ ਹੈ। ਭਾਈ ਇਹ ਸਨ ਅੱਜ ਦੇ ਮੁੱਖ ਵਾਕ ਸਾਹਿਬ। ਅਜੇ ਇਸ ਸ਼ਬਦ ਦੇ ਇੱਕ ਪਦ ਦੀ ਵਿਚਾਰ ਬਾਕੀ ਹੈ। ਅਵਲੇਰੇ ਸਤਿਗੁਰੂ ਸਾਹਿਬ ਜੀ ਜਿੱਦਾਂ ਬਖਸ਼ਿਸ਼ ਕਰਨਗੇ ਆਪਾਂ ਉਸ ਸ਼ਬਦ ਦੀ ਵੀ ਵਿਚਾਰ ਕਰਨਾ ਕਰਾਂਗੇ। ਸਮਾਪਤੀ ਤੋਂ ਪਹਿਲਾਂ ਆਪਾਂ ਅੱਜ ਦੇ ਇਤਿਹਾਸ ਬਾਰੇ ਚਾਨਣਾ ਪਾਉਣਾ ਕਰੀਏ। ਅੱਜ ਦੇ ਦਿਨ ਉੱਨੀ ਸੌ ਵੀਹ ਈਸਵੀ ਦੇ ਅੰਦਰ ਜਦੋਂ ਮਾਈਕਲ ਅਡਵਾਇਰ ਨੇ ਵਿਸਾਖੀ ਵਾਲੇ ਦਿਨ ਉੱਨੀ ਸੌ ਉੱਨੀ ਨੂੰ ਹਰ ਸ੍ਰੀ ਜਲਿਆਂ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਜਲਿਆਂ ਵਾਲੇ ਬਾਗ ਦੇ ਅੰਦਰ ਅਨੇਕਾਂ ਹੀ ਨਿਹੱਥੇ ਨਿਰਦੋਸ਼ ਪੰਜਾਬੀਆਂ ਦੀ, ਸਿੱਖਾਂ ਦੀ ਕਤਲੋ ਗਾਰਤ ਕਰਨਾ ਕੀਤੀ। ਉਸ ਤੋਂ ਉਪਰੰਤ ਉਸ ਦੇ ਵਿਰੋਧ ਦੇ ਅੰਦਰ ਉੱਨੀ ਸੌ ਵੀਹ ਈਸਵੀ ਨੂੰ ਜਲਿਆਂਵਾਲਾ ਬਾਗ ਵਿਖੇ ਇੱਕ ਇਕੱਠ ਰੱਖਿਆ ਗਿਆ, ਜਿਸ ਇਕੱਠ ਦਾ ਮੁੱਖ ਉਦੇਸ਼ ਇਹ ਸੀ ਕਿ ਇਸ ਜਗ੍ਹਾ ਦੇ ਉੱਪਰ ਸਾਰੇ ਸਿੱਖ, ਸਾਰੇ ਫਿਰਕੇ, ਸਾਰੀਆਂ ਜਾਤਾਂ ਦੇ ਲੋਕ ਇਕੱਠਾ ਹੋ ਕੇ ਜੋ ਮੁਸਲਮਾਨ, ਜੋ ਅੰਗਰੇਜ਼ਾਂ ਦੀ ਨੀਤੀ ਹੈ ਉਸ ਦੇ ਖਿਲਾਫ ਕਿ ਪਾੜੋ ਅਤੇ ਰਾਜ ਕਰੋ, ਜੋ ਅੱਜ ਵੀ ਚੱਲ ਰਹੀ ਹੈ ਨਿਰੰਤਰ, ਕਿ ਫਲਾਨਾ ਫਲਾਨੀ ਜਾਤ ਦਾ ਏ, ਫਲਾਨਾ ਫਲਾਨੀ ਜਾਤ ਦਾ ਏ, ਜਿਸ ਦਾ ਖੰਡਨ ਗੁਰੂ ਨਾਨਕ ਦੇਵ ਸਾਹਿਬ ਜੀਆਂ ਨੇ ਬਹੁਤ ਸਮਾਂ ਪਹਿਲਾਂ ਕਰ ਦਿੱਤਾ ਸੀ। ਮੁੱਖ ਉਪਦੇਸ਼ ਹੀ ਇਹ ਬਖਸ਼ਿਆ ਸੀ, ਅਵਲ ਅੱਲਾਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ।
ਕਹਿੰਦੇ ਭਾਈ ਇੱਕੋ ਪਰਮਾਤਮਾ ਤੋਂ ਸਾਰੇ ਉਪਜੇ ਹੋਏ ਆ ਤੇ ਫਿਰ ਕੌਣ ਚੰਗਾ ਤੇ ਕੌਣ ਮੰਦਾ ਇਹ ਨਹੀਂ ਕਿਹਾ ਜਾ ਸਕਦਾ। ਇਸ ਦੇ ਵਿਰੋਧਤਾ ਦੇ ਅੰਦਰ ਸਿੱਖਾਂ ਨੇ ਇੱਕ ਇਕੱਠ ਸਿਰਜਣਾ ਕੀਤਾ ਕਿ ਅੱਜ ਦੇ ਦਿਨ ਬਾਰਾਂ ਤਰੀਕ ਨੂੰ ਬਾਰਾਂ ਅਕਤੂਬਰ ਉੱਨੀ ਸੌ ਵੀਹ ਨੂੰ ਇਹ ਇਕੱਠ ਹੋਇਆ। ਇਕੱਠ ਦਾ ਮੁੱਖ ਉਪਦੇਸ਼ ਇਹ ਸੀ ਕਿ ਜਿੰਨੇ ਵੀ ਦੂਜੀਆਂ ਜਾਤਾਂ ਵਾਲੇ ਜਿਨ੍ਹਾਂ ਨੂੰ ਮਾੜੀ ਜਾਤ ਕਹਿ ਕੇ ਦੁਰਕਾਰਿਆ ਜਾ ਰਿਹਾ, ਉਹ ਸਾਰੇ ਅੰਮ੍ਰਿਤ ਛਕ ਕੇ ਤੇ ਸਿੱਖ ਧਰਮ ਨੂੰ ਅਪਣਾ ਲੈਣ ਤਾਂ ਜੋ ਉਹਨਾਂ ਦੇ ਜਾਤ ਪਾਤ ਕੋਈ ਨਾ ਰਹੇ। ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਉਹ ਏਦਾਂ ਹੋ ਜਾਣ ਕਿ ਸਾਰੇ ਇੱਕੋ ਹੀ ਜਾਤ ਹੈ। ਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਹਨ ਨਾ, ਜਾਤ ਕਾ ਗਰਬ ਨਾ ਕਰ ਮੂਰਖ ਗਵਾਰਾ, ਇਸ ਗਰਬ ਤੇ ਚੱਲੇ ਬਹੁਤ ਵਿਕਾਰਾ। ਕਿ ਮੁਝੇ ਜਾਤ ਦਾ ਗਰਬ ਹੈ ਉਹ ਨਹੀਂ ਕਰਨਾ ਚਾਹੀਦਾ, ਮਾਨ ਨਹੀਂ ਕਰਨਾ। ਜਦੋਂ ਕੋਈ ਜਾਤ ਦਾ ਗਰਬ ਕਰਦਾ ਹੈ ਉਹਦੇ ਅੰਦਰ ਬੜੇ ਤਰ੍ਹਾਂ ਦੇ ਪਾਪ ਸ਼ੁਰੂ ਹੋ ਜਾਂਦੇ ਆ। ਸਤਿਗੁਰੂ ਸਾਹਿਬ ਜੀ ਬਖਸ਼ਿਸ਼ ਕਰਨ, ਜੋ ਉਹਨਾਂ ਦੇ ਉਪਦੇਸ਼ ਸਨ ਅੱਜ ਦੇ ਇਤਿਹਾਸ ਦੇ ਲਈ, ਆਪਾਂ ਵੀ ਉਹਨਾਂ ਨੂੰ ਅਪਣਾਉਣਾ ਸ਼ੁਰੂ ਕਰ ਦਈਏ। ਅੱਜ ਇੱਕ ਸਿੱਖਿਆ ਜ਼ਰੂਰ ਲੈ ਕਰਕੇ ਜਾਣੀ ਹੈ ਗੁਰਦੁਆਰਾ ਸਾਹਿਬ ਤੋਂ, ਜੋ ਆਪ ਜੀ ਪਿੰਡ ਦੇ ਅੰਦਰ ਜਾਂ ਇੱਥੇ ਇਲਾਕੇ ਦੇ ਅੰਦਰ, ਏਰੀਏ ਦੇ ਅੰਦਰ ਜਾਂ ਕਿਤੇ ਵੀ ਪੰਜਾਬ ਦੇ ਅੰਦਰ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਰਹਿੰਦੇ ਆ, ਜਿਹੜੇ ਜੁਲਾਹੇ ਹਨ, ਜੁਲਾਹੇ ਭਗਤ ਕਬੀਰ ਜੀਆਂ ਦੀ ਜਾਤ ਵੀ ਸੀ ਕਿ ਉਹਨਾਂ ਨੂੰ ਨਾ ਖਾਲਸੇ ਕਹਿ ਕੇ ਸੰਬੋਧਨ ਕੀਤਾ ਜਾਂਦਾ ਹੈ ਕਿ ਗੁਰਬਾਣੀ ਦਾ ਨਿਰਾਦਰ ਭੁੱਲ ਕੇ ਵੀ ਨਹੀਂ ਕਰਨਾ। ਜਾਣੇ ਅਣਜਾਣੇ ਦੇ ਅੰਦਰ ਅਸੀਂ ਗੁਰਬਾਣੀ ਦਾ ਨਿਰਾਦਰ ਕਰਦੇ ਹਾਂ ਜਦੋਂ ਉਹਨਾਂ ਨੂੰ ਆਪਾਂ ਖਾਲਸੇ ਕਹਿ ਕੇ ਸੰਬੋਧਨ ਕਰਦੇ ਹਾਂ। ਭਗਤ ਕਬੀਰ ਜੀਆਂ ਦੇ ਬਾਣੀ ਦੇ ਸ਼ਬਦ ਨੇ, ਕਹੋ ਕਬੀਰ ਜਨ ਭਏ ਖਾਲਸੇ ਪ੍ਰੇਮ ਭਗਤ ਜਿਹ ਜਾਨੀ। ਕਿ ਉਹ ਜਾਣੇ ਖਾਲਸੇ ਨੇ ਜਿਨ੍ਹਾਂ ਨੇ ਪਰਮਾਤਮਾ ਦੀ ਪ੍ਰੇਮਾ ਭਗਤੀ ਨੂੰ ਜਾਣਨਾ ਕਰ ਦਿੱਤਾ। ਤੇ ਆਪਾਂ ਇੱਕ ਮਜ਼ਾਕੀਆ ਪਾਤਰ ਦੇ ਅੰਦਰ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਖਾਲਸੇ। ਭਾਈ ਤੁਸੀਂ ਜਾਣੇ ਅਣਜਾਣੇ ਦੇ ਅੰਦਰ ਗੁਰਬਾਣੀ ਦੇ ਸ਼ਬਦਾਂ ਦਾ ਨਿਰਾਦਰ ਕਰ ਰਹੇ ਹੋ। ਜਿੰਨਾ ਚਿਰ ਨਹੀਂ ਸੀ ਪਤਾ ਕੋਈ ਗੱਲ ਨਹੀਂ, ਗਲਤੀਆਂ ਭੁੱਲਾਂ ਸਭ ਤੋਂ ਹੁੰਦੀਆਂ ਨੇ, ਪਰ ਹੁਣ ਅਵਲੇਰੇ ਕਦੇ ਵੀ ਜ਼ਿੰਦਗੀ ਦੇ ਅੰਦਰ ਇਹ ਗੱਲ ਨਹੀਂ ਕਹਿਣੀ ਉਹ ਖਾਲਸੇ ਆ। ਨਹੀਂ, ਖਾਲਸੇ ਆਪਾਂ ਸਾਰੇ ਹੋਵਾਂਗੇ। ਜਦੋਂ ਅੰਮ੍ਰਿਤ ਛਕ ਕੇ ਗੁਰੂ ਦੇ ਵਾਲੇ ਬਣ ਗਏ ਨਾ, ਆਪਾਂ ਸਾਰੇ ਖਾਲਸੇ ਹਾਂ। ਜਦੋਂ ਗੁਰੂ ਦੇ ਘਰ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਮੁੱਖ ਕਰਕੇ ਤੁਰ ਪਏ, ਆਪਣਾ ਵੀ ਹਿਰਦਾ ਸ਼ੁੱਧ ਹੈ ਤੇ ਆਪਾਂ ਵੀ ਖਾਲਸਾ ਹਾਂ। ਪਰ ਖਾਲਸੇ ਦੀ ਡੈਫੀਨੇਸ਼ਨ ਬਹੁਤ ਵੱਡੀ ਹੈ।
ਉਸ ਡੈਫੀਨੇਸ਼ਨ ਦੇ ਉੱਪਰ ਪਾਰ ਚੱਲਣ ਲਈ ਬੜੀ ਘਾਲਣਾ ਘਾਲਣੀ ਪੈਂਦੀ ਹੈ ਭਾਈ। ਸੋ ਇਹ ਬੇਨਤੀ ਹੈ, ਜਿੱਦਾਂ ਦੀ ਘਾਲਣਾ ਅੱਜ ਦੇ ਦਿਨ ਨਾ, ਇੱਕ ਇਤਿਹਾਸ ਹੋਰ ਹੈ, ਜਦੋਂ ਨਿਰੰਕਾਰੀ ਕਾਂਡ ਹੋਇਆ ਨਾ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ, ਗੁਰਬਚਨੇ ਨਿਰੰਕਾਰੀ ਦੇ, ਉਹਨਾਂ ਦੇ ਅੰਦਰ ਨਾ ਇੱਕ ਸਿੰਘ ਜਥੇਦਾਰ ਸਨ ਆਪਣੇ ਅਕਾਲ ਤਖਤ ਸਾਹਿਬ ਦੇ, ਭਾਈ ਰਣਜੀਤ ਸਿੰਘ। ਤਿੰਨਾਂ ਨੂੰ ਉੱਨੀ ਸੌ ਅੱਸੀ ਦੇ ਅੰਦਰ ਗ੍ਰਿਫਤਾਰ ਕਰ ਲਿਆ ਗਿਆ ਸੀ। ਉੱਨੀ ਸੌ ਅੱਸੀ ਦੇ ਅੰਦਰ ਗ੍ਰਿਫਤਾਰ ਕੀਤਿਆਂ ਹੋਇਆਂ ਨੂੰ ਉਹਨਾਂ ਨੂੰ ਉੱਨੀ ਸੌ ਛਿਆਨਵੇਂ ਬਾਰਾਂ ਅਕਤੂਬਰ ਵਾਲੇ ਦਿਨ, ਅੱਜ ਦੇ ਦਿਨ ਰਿਹਾ ਕੀਤਾ ਗਿਆ ਸੀ। ਉਹ ਅਜੇ ਵੀ ਚੜ੍ਹਦੀ ਕਲਾ ਦੇ ਅੰਦਰ ਨੇ। ਪਰ ਗੱਲ ਇਹ ਹੈ ਭਾਈ, ਆਪਾਂ ਅਜਿਹੇ ਸਿੰਘਾਂ ਦੀਆਂ ਕੁਰਬਾਨੀਆਂ ਨੂੰ ਭੁੱਲਦੇ ਜਾ ਰਹੇ ਹਾਂ। ਭਾਈ, ਅਜਿਹੇ ਸਿੰਘਾਂ ਦੀਆਂ ਕੁਰਬਾਨੀਆਂ ਨੂੰ ਯਾਦ ਰੱਖਣਾ ਆਪਣਾ ਫਰਜ਼ ਹੈ ਤੇ ਉਹਨਾਂ ਨੂੰ ਵਿਚਾਰਨਾ ਵੀ ਆਪਣਾ ਫਰਜ਼ ਹੈ। ਤੇ ਅੱਜ ਦੇ ਦਿਨ ਦੇ ਇੱਕ ਹੋਰ ਇਤਿਹਾਸ ਦੇ ਪਹਿਲੂ ਤੇ ਜਾਣਕਾਰੀ ਪਾਈਏ। ਅੱਜ ਦੇ ਦਿਨ ਜਿਹੜੀ ਆਪਣੀ ਸ਼੍ਰੋਮਣੀ ਕਮੇਟੀ ਤੇ ਅਕਾਲੀ ਦਲ ਬਣਿਆ ਸੀ ਨਾ, ਇਹ ਬਾਦਲ ਵਾਲੇ ਅਕਾਲੀ ਦਲ ਦੀ ਗੱਲ ਨਹੀਂ ਹੈ, ਇਹ ਅਕਾਲੀ ਦਲ ਬਾਬੇ ਫੂਲਾ ਸਿੰਘ ਜੀ ਅਕਾਲੀ, ਉਹਨਾਂ ਤੋਂ ਵਰਸਾਏ ਹੋਏ ਅਕਾਲੀ ਦਲ ਦੀ ਗੱਲ ਹੈ। ਇਹ ਅੱਜ ਕੱਲ੍ਹ ਤਾਂ ਬੜੇ ਦਬਲੂ ਘੁਸਰੂ ਵਿੱਚ ਵੜੇ ਫਿਰਦੇ ਆ। ਅਕਾਲੀ ਦਲ ਦੇ ਆਖਰੀ ਅਰਥ ਹੀ ਇਹ ਅਕਾ ਬਾਬੇ ਅਕਾਲੀ ਫੂਲਾ ਸਿੰਘ ਜੀਆਂ ਤੋਂ ਸ਼ੁਰੂ ਹੋਏ ਆ, ਜਿਨ੍ਹਾਂ ਨੇ ਜੇ ਕੋਈ ਦੂਸਰੇ ਧਰਮ ਦੀ ਇਸਤਰੀ ਆ ਕਰਕੇ ਵੀ ਬੇਨਤੀ ਕਰਦੀ ਹੈ ਨਾ, ਜੇ ਦੂਸਰੇ ਧਰਮ ਦਾ ਕੋਈ ਸਿੱਖ ਆ ਕੇ ਬੇਨਤੀ ਕਰਦਾ, ਮੇਰੀ ਇਸਤਰੀ ਨੂੰ ਚੁੱਕ ਕੇ ਉਹ ਲੈ ਗਏ ਜੇ, ਬਚਾ ਕੇ ਲਿਆਓ ਮੁਸਲਮਾਨ, ਬਿਨਾਂ ਕੁਝ ਸੋਚੇ ਤੋਂ ਉਹਨਾਂ ਦੇ ਨਾਲ ਅਰਦਾਸਾਂ ਸੋਧ ਕੇ ਚਲੇ ਜਾਂਦੇ। ਮਹਾਰਾਜਾ ਰਣਜੀਤ ਸਿੰਘ ਦੁਹੱਥੜੇ ਮਾਰ ਕੇ ਰੋ ਰਿਹਾ ਨੌਸ਼ਹਿਰੇ ਦੇ ਜੰਗ ਦੇ ਅੰਦਰ, ਕਹਿੰਦਾ ਬਾਬਾ ਅਕਾਲੀ ਫੂਲਾ ਸਿੰਘ ਜੀਓ, ਅਜੇ ਆਪਣਾ ਤੋਪਖਾਨਾ ਜੰਗੀ ਸਾਜੋ ਸਮਾਨ ਨਹੀਂ ਆਇਆ, ਤੁਸੀਂ ਰੁਕ ਜਾਓ, ਫਿਰ ਆਪਾਂ ਜੰਗ ਸ਼ੁਰੂ ਕਰਾਂਗੇ। ਬਾਬੇ ਅਕਾਲੀ ਫੂਲਾ ਸਿੰਘ ਨੇ ਆਖਿਆ, ਕਹਿੰਦੇ ਰਣਜੀਤ ਸਿਆਂ, ਤੈਨੂੰ ਯਕੀਨ ਹੋਊਗਾ ਤੇਰੇ ਜੰਗੀ ਤੋਹਫੇ ਖਾਨੇ ਤੇ, ਮੈਨੂੰ ਯਕੀਨ ਗੁਰੂ ਰਾਮਦਾਸ ਮਹਾਰਾਜ ਤੇ ਆ, ਆਪਣੇ ਗੁਰੂ ਤੇ ਆ। ਕਹਿੰਦੇ ਮੈਂ ਜੰਗ ਦੇ ਲਈ ਮੈਨੂੰ ਸ਼ਮਸ਼ੀਰ ਬਖਸ਼ੀ ਹੈ, ਮੈਂ ਇਹ ਸ਼ਮਸ਼ੀਰ ਦੇ ਨਾਲ ਜਾ ਕੇ ਜੰਗ ਲੜਾਂਗਾ। ਅਰਦਾਸੇ ਸੋਧ ਚੁੱਕੇ ਨੇ, ਮੇਰੀ ਅਰਦਾਸ ਦੀ ਤਾਕਤ ਦੇਖ, ਤੈਨੂੰ ਯਕੀਨ ਉਹਨਾਂ ਤੇ ਆ, ਮੈਂ ਜਾ ਕਰਕੇ ਉਹਨਾਂ ਤੇ ਜੇ ਅਰਦਾਸ ਕਰਦੇ ਆ ਤੇ ਮੈਂ ਹਮਲਾ ਕਰਾਂਗਾ।
ਅਗਲੇਰੀ ਅਗਵਾਈ ਮੈਂ ਕਰਾਂਗਾ। ਉਹਨਾਂ ਨੇ ਸਿਰ ਦੇ ਦਿੱਤਾ, ਸ਼ਹੀਦੀ ਪ੍ਰਾਪਤ ਕਰ ਲਈ, ਪਰ ਕੀਤੀ ਹੋਈ ਅਰਦਾਸ ਨੂੰ ਨਕਾਰਿਆ ਨਹੀਂ। ਐਸੇ ਸਨ ਅਕਾਲੀ। ਇਹ ਨਹੀਂ ਕਿ ਦਿਨੇ ਬੀੜੇ ਦੀਆਂ ਪੁੜੀਆਂ ਜੇਬਾਂ 'ਚ, ਤੇ ਜਦੋਂ ਆ ਗਈ ਸਿਆਸਤ ਦੀ ਵਾਰੀ, ਜਦੋਂ ਐਸ ਜੀ ਪੀ ਸੀ ਦੀਆਂ ਚੋਣਾਂ ਆ ਗਈਆਂ, ਪਾ ਕੇ ਉੱਤੋਂ ਦੀ ਗਾਤਰਾ, ਛੱਡ ਕੇ ਦਾੜ੍ਹਾ ਤੇ ਹਾਜ਼ਰ ਹੋ ਗਏ, ਮੈਂ ਸਿੱਖ ਹਾਂ। ਕਿਸੇ ਦੇ ਨਾਲ ਮੇਰਾ ਕੋਈ ਫਿਰਕਾ ਪਰਸਨਲ ਨਹੀਂ ਹੈ, ਪਰ ਜੇ ਕੋਈ ਸਿੱਖ ਧਰਮ ਦੇ ਨਾਲ ਕੋਈ ਇਹੋ ਜਿਹੀਆਂ ਕੁਤਾਹੀਆਂ ਕਰਦਾ ਹੋਵੇ, ਜਿਹਨੇ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਬੇਅਦਬੀ ਕਰਾ ਦਿੱਤੀ ਹੋਵੇ, ਜਿਹਦੇ ਰਾਜ ਦੇ ਅੰਦਰ ਹੋਈ ਹੋਵੇ, ਜਿਹੜੀ ਪਲੈਨਿੰਗ ਆ ਉਹਦੀ ਕੋਠੀ ਦੇ ਅੰਦਰ ਬੈਠ ਕੇ ਹੋਈ ਹੋਵੇ, ਉਹ ਸਿੱਖ ਨਹੀਂ ਹੋ ਸਕਦਾ। ਜਿਹੜੇ ਕਾਂਗਰਸ ਵਾਲਿਆਂ ਦੀ ਵੀ ਗੱਲ ਕਰਦੇ, ਫਿਰ ਕਿਤੇ ਇਹ ਆਖੋ ਬਾਬਾ ਵੀ ਕਾਂਗਰਸੀ ਹੈ। ਉਹਨਾਂ ਨੇ ਵੀ ਕੋਈ ਚੰਗੀ ਨਹੀਂ ਕੀਤੀ, ਬਹੁਤੀ ਚੰਗੀ ਨਹੀਂ ਕੀਤੀ। ਗੁਰੂ ਰਾਮਦਾਸ ਦੇ ਘਰ ਦੇ ਉੱਪਰ ਤੋਪਾਂ ਟੈਂਕ ਲੈ ਕੇ ਫੌਜ ਹੀ ਚੜ੍ਹਾ ਦਿੱਤੀ, ਜਿਨ੍ਹਾਂ ਨੇ ਸਾਡਾ ਮੁਕੱਦਸ ਸਥਾਨ ਦੀ ਪਵਿੱਤਰਤਾ ਨੂੰ ਭੰਗ ਕਰ ਦਿੱਤਾ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਾ ਦਿੱਤੀਆਂ, ਉਹ ਕਦੇ ਸਿੱਖ ਨਹੀਂ ਹੋ ਸਕਦੇ, ਉਹ ਕਦੇ ਆਪਣੇ ਨਹੀਂ ਹੋ ਸਕਦੇ। ਸੋ ਭਾਈ ਰਹੇ ਵਿਚਾਰ ਦੇ ਅੰਦਰ ਅਕਾਲੀ ਕਿੱਦਾਂ ਦੇ ਸਨ ਇਹ ਤਾਂ ਆਪ ਜੀ ਨੇ ਜਾਣ ਲਿਆ, ਪਰ ਅੱਜ ਦੇ ਦਿਨ ਜਦੋਂ ਸਿੱਖਾਂ ਨੇ ਫਾਰਮੇਸ਼ਨ ਕੀਤੀ ਹੋਈ ਸੀ ਨਾ ਅਕਾਲੀ ਦਲ ਤੇ ਐਸ ਜੀ ਪੀ ਸੀ ਦੀ, ਮਹੰਤਾਂ ਦੇ ਵਿਰੁੱਧ ਲੜ ਰਹੇ ਸਨ, ਜਿਹੜੇ ਸ਼੍ਰੋਮਣੀ ਜਿਹੜੇ ਗੁਰਦੁਆਰਾ ਸਾਹਿਬ ਉਹਨਾਂ ਦੇ ਉੱਪਰ ਕਾਬਜ ਹੋਏ ਸਨ, ਉਹਨਾਂ ਦੇ ਖਿਲਾਫ ਜਿੱਦਾਂ ਅੱਜ ਵੀ ਕਾਬਜ ਨੇ, ਕਈ ਸਾਲ ਲੰਘ ਗਏ ਨੇ, ਵੋਟਾਂ ਨਹੀਂ ਹੋਈਆਂ, ਉਸੇ ਪ੍ਰਕਾਰ ਭਾਈ ਉਹ ਵੀ ਕਾਬਜ ਹੋ ਕੇ ਬੈਠੇ ਹੋਏ ਸਨ। ਸਿੱਖਾਂ ਨੇ ਫਿਰ ਸਰਕਾਰ ਦੀ ਮਿਲੀ ਭੁਗਤ ਤੋਂ ਗੁਰਦੁਆਰਾ ਸਾਹਿਬ ਜੀਆਂ ਨੂੰ ਆਜ਼ਾਦ ਕਰਾਉਣ ਦੇ ਵਾਸਤੇ ਸੰਘਰਸ਼ ਵਿੱਢ ਦਿੱਤਾ। ਇੱਕ ਸੰਸਥਾ ਦੀ ਸਥਾਪਨਾ ਕੀਤੀ, ਐਸ ਜੀ ਪੀ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅਕਾਲੀ ਦਲ। ਇਹਨਾਂ ਦੀ ਜਦੋਂ ਰਚਨਾ ਹੋਈ ਨਾ, ਤੇ ਇਹਨਾਂ ਨੇ ਸਿੱਖਾਂ ਨੇ ਜੰਗ ਅਜਾਣਾ ਜਾ ਕਰਕੇ, ਚਾਹੇ ਪ੍ਰੋਟੈਸਟ ਸ਼ਾਂਤ ਰੂਪੀ ਸੀ, ਜਥੇ ਜਾਣੇ, ਉਹਨਾਂ ਨੇ ਸ਼ਹੀਦੀਆਂ ਦੇਣੀਆਂ, ਅਨੇਕਾਂ ਸਿੰਘਾਂ ਨੇ ਸ਼ਹੀਦੀਆਂ ਦਿੱਤੀਆਂ, ਅਨੇਕਾਂ ਹੀ ਸਿੰਘਾਂ ਨੇ ਜਿਨ੍ਹਾਂ ਨੂੰ ਆਪਾਂ ਵਿਸਾਰ ਚੁੱਕੇ ਹਾਂ, ਉਹਨਾਂ ਨੇ ਸ਼ਹੀਦੀਆਂ ਦਿੱਤੀਆਂ, ਉਹਨਾਂ ਨੇ ਜੇਲ੍ਹਾਂ ਕੱਟੀਆਂ। ਤੇ ਇਸ ਪ੍ਰਕਾਰ ਜਦੋਂ ਸਰਕਾਰ ਨੂੰ ਦੁਹੱਥੜੇ ਪੈ ਗਏ, ਹੱਥਾਂ ਪੈਰਾਂ ਦੀ ਪੈ ਗਈ, ਜਿੱਦਾਂ ਅੱਜ ਦੀ ਸਰਕਾਰ ਕਰਦੀ ਹੈ, ਕਹਿੰਦੇ ਉਸੇ ਪ੍ਰਕਾਰ ਹੀ ਵੀ ਇਹਨਾਂ ਨੂੰ ਅੱਤਵਾਦੀ ਉਹ ਆ, ਤੇ ਇਹਨਾਂ ਨੂੰ ਐਸ ਜੀ ਪੀ ਸੀ ਨੂੰ ਤੇ ਅਕਾਲੀ ਦਲ ਨੂੰ ਫਿਰਕਾ ਪ੍ਰਸਤ ਦੱਸ ਦਿੱਤਾ ਕਿ ਇਹ ਫਿਰਕਾ ਪ੍ਰਸਤ ਪਾਰਟੀ ਹੈ, ਇਹ ਫਿਰਕਾ ਪ੍ਰਸਤ ਸੰਸਥਾ ਹੈ, ਤੇ ਇਸ ਦੇ ਉੱਪਰ ਸੰਪੂਰਨ ਤੌਰ ਤੇ ਬੈਨ ਲਾ ਦਿੱਤਾ। ਉਹ ਵੀ ਅੱਜ ਦੇ ਦਿਨ ਹੀ ਲਾਇਆ ਸੀ, ਬਾਰਾਂ ਅਕਤੂਬਰ ਉੱਨੀ ਸੌ ਤੇਈ ਦੇ ਅੰਦਰ। ਭਾਈ ਇਹ ਸਨ ਅੱਜ ਦਾ ਇਤਿਹਾਸ ਤੇ ਅੱਜ ਦੇ ਮੁੱਖ ਵਾਕ ਸਾਹਿਬਾਨਾਂ ਦੀ ਕਥਾ। ਆਪ ਜੀ ਨੂੰ ਇਤਿਹਾਸ ਸੁਣਾਉਂਦਿਆਂ ਹੋਇਆਂ, ਆਪ ਜੀ ਦੇ ਨਾਲ ਵਿਚਾਰ ਕਰਦਿਆਂ ਹੋਇਆਂ ਕੋਈ ਸ਼ਬਦ ਵੱਧ ਘੱਟ ਬੋਲੇ ਗਏ ਹੋਣ, ਦਾਸ ਹੱਥ ਜੋੜ ਕੇ ਖਿਮਾ ਦਾ ਜਾਚਕ ਹੈ। ਗੁਰੂ ਦੀ ਸੰਗਤ ਬਖਸ਼ਣ ਯੋਗ ਹੈ, ਗੁਰੂ ਸਾਹਿਬ ਬਖਸ਼ਣਹਾਰ ਹਨ। ਆਪ ਸਰਬੱਤ ਸੰਗਤਾਂ ਨੇ ਬਖਸ਼ ਲੈਣਾ, ਕਿਰਪਾ ਕਰਨੀ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ।
ਗੁਰੂ ਸਾਹਿਬ ਕਿਰਪਾ ਕਰਨ, ਅਵਲੇਰੇ ਆਪਣੇ ਘਰ ਦੀ ਸੇਵਾ ਇਸੇ ਤਰ੍ਹਾਂ ਲੈਂਦੇ ਰਹਿਣ। ਗੁਰੂ ਸਾਹਿਬ ਬਖਸ਼ਿਸ਼ ਕਰਨ, ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਅਖੀਰ ਦੇ ਅੰਦਰ ਭੁੱਲਾਂ ਨੂੰ ਨਾ ਚਿਤਾਰਦੇ ਹੋਏ ਆਪ ਸਰਬੱਤ ਸੰਗਤ ਦੋ ਕਰ ਜੋੜ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।